ਹਾਏ ਓਏ, ਸਾਡੇ ਹੱਥਾਂ ਵਿੱਚੋਂ ਭੱਜਿਆ ਓਏ। ਉਹ ਤੂੰ ਕਿਹੜੇ ਘੋੜੇ ਤੇ ਸਵਾਰ ਚੜ ਗਿਆ?
ਸਤਿ ਸ਼੍ਰੀ ਅਕਾਲ ਦੋਸਤੋ, public Samana news ਤੁਸੀਂ ਦੇਖ ਰਹੇ ਹੋ ਤੇ ਅਸੀਂ ਅੱਜ ਤੁਹਾਡੇ ਨਾਲ ਇੱਕ ਜਿਹੜੀ ਖਬਰ ਹੈ ਦੁੱਖ ਭਰੀ ਲੈ ਕੇ ਹਾਜ਼ਰ ਹੋਏ ਹਾਂ। ਸਮਾਣਾ ਦੇ ਨਾਲ ਲੱਗਦਾ ਪਿੰਡ ਜਿਹੜਾ ਹੈ ਮਲਕਪੁਰ ਦੇ ਵਿੱਚ ਅਸੀਂ ਅੱਜ ਆਏ ਹਾਂ ਤੇ ਪਰਿਵਾਰ ਦੀ ਜਿਹੜੀ ਹਾਲਤ ਹੈ ਦੇਖ ਸਕਦੇ ਹੋ। ਘਰ ਨੂੰ ਦੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਜਿਸ ਕੀ ਕੰਡੀਸ਼ਨ ਹੈ। ਇੱਕ ਆੜਤੀਏ ਵੱਲੋਂ ਜਿਹੜਾ ਹੈ ਪਰਿਵਾਰ ਨੂੰ ਜਿਹੜਾ ਤੰਗ ਪਰੇਸ਼ਾਨ ਕਰਿਆ ਜਾਂਦਾ। ਤਰਸੇਮ ਸਿੰਘ ਜਿਹੜਾ ਹੈ ਬੀਤੇ ਦਿਨੀ ਜਿਹੜਾ ਹੈ ਸਲਫਾਜ਼ ਪੀ ਕੇ ਜਿਹੜਾ ਉਸਨੇ ਆਪਣੀ ਜਿਹੜੀ ਜੀਵਨ ਲੀਲਾ ਹੈ ਖਤਮ ਕਰ ਲਈ ਗਈ ਹੈ। ਦੱਸਿਆ ਜਾ ਰਿਹਾ ਕਿ ਲਗਭਗ ਜਿਹੜਾ ਇਸ ਵਾਰ ਆੜਤੀਏ ਕੋਲ ਜਿਹੜੀ ਫਸਲ ਸਿੱਟੀ ਜਾਂਦੀ ਹੈ ਉਸ ਦਾ ਵੀ ਨਾ ਤਾਂ ਕੋਈ ਪੈਸਾ ਦਿੱਤਾ ਜਾਂਦਾ, ਪਰ ਆੜਤੀਏ ਵੱਲੋਂ ਜਿਹੜਾ ਹੈ 7 ਲੱਖ ਰੁਪਈਆ ਬਣਾ ਦਿੱਤਾ ਜਾਂਦਾ ਹੈ। ਹੈਰਾਨੀ ਦੀ ਗੱਲ ਹੈ ਕਿ ਲਗਾਤਾਰ ਅਜਿਹੇ ਜਿਹੜੇ ਕੇਸ ਨੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਜਿਹੜਾ ਸਮਾਣੇ ਦੇ ਨਾਲ ਪਿੰਡ ਜਿਹੜਾ ਇਹ ਮਲਕਪੁਰ ਦੱਸਿਆ ਜਾ ਰਿਹਾ ਹੈ, ਦੇਖ ਸਕਦੇ ਹੋ ਕਿ ਘਰ ਦੇ ਕੀ ਹਾਲਾਤ ਨੇ। ਬੀਤੇ ਦਿਨੀ ਜਿਹੜਾ ਹੈ ਪਰਿਵਾਰ ਦੇ ਵੱਲੋਂ ਜਿਹੜੀ ਹੈ ਅੱਜ ਜਿਹੜਾ ਕਾਫੀ ਰੋ ਰੋ ਕੇ ਜਿਹੜਾ ਆਪਣਾ ਬੁਰਾ ਹਾਲ ਕਰ ਚੁੱਕੇ ਨੇ। ਉਹਨਾਂ ਦੇ ਘਰਦਿਆਂ ਨਾਲ ਇੱਕ ਵਾਰ ਗੱਲਬਾਤ ਜ਼ਰੂਰ ਕਰਾਂਗੇ, ਕੀ ਅਜਿਹਾ ਕਾਰਨ ਸੀ ਉਹਨਾਂ ਨੇ ਜਿਹੜੀ ਆਪਣੀ ਜੀਵਨ ਲੀਲਾ ਖਤਮ ਕੀਤੀ ਹੈ ਔਰ ਕਿੰਨੇ ਟਾਈਮ ਤੋਂ ਜਿਹੜਾ ਆੜਤੀ ਨਾਲ ਜਿਹੜਾ ਇਹ ਲੈਣ ਦੇਣਾ ਉਹਨਾਂ ਦਾ ਚੱਲਦਾ ਸੀ। ਤੁਹਾਡਾ ਕੀ ਨਾਮ ਹੈ ਜੀ?
ਲਖਵਿੰਦਰ ਕੌਰ ਹੈ ਜੀ।
ਲਖਵਿੰਦਰ ਕੌਰ। ਤੁਹਾਡੇ ਹਸਬੰਡ ਤਰਸੇਮ ਸਿੰਘ ਸੀ?
ਤਰਸੇਮ ਸਿੰਘ ਹੈ ਜੀ।
ਇਹ ਕੀ ਗੱਲਬਾਤ ਸੀਗੀ ਜੀ ਸਾਰੀ ਇਹ?
ਜੀ ਸਾਡੇ ਮਹਿੰਦਰ ਆੜਤੀ ਕਰਕੇ ਮੇਰਾ ਬੰਦਾ ਕਕਰਾ ਆਪਣੀ ਜਾਨ ਦੇ ਗਿਆ। ਉਹ ਦਾਬੇ ਮਾਰਦਾ ਸੀ ਬਹੁਤ ਕਕਰਾ, ਮੇਰੇ ਘਰੇ ਕਦੇ ਕਿਸੇ ਨੂੰ ਭੇਜਦਾ ਸੀ, ਕਦੇ ਕਿਸੇ ਨੂੰ ਭੇਜਦਾ ਸੀ। ਕਦੇ ਕਹਿੰਦੇ ਤੇ ਤੁਹਾਡਾ ਐਂ ਕਰ ਦਾਂਗੇ, ਉਹ ਕਰ ਦਾਂਗੇ। ਮੇਰੇ ਬੰਦੇ ਨੇ ਡਰਦੇ ਮਾਰੇ ਨੇ ਸਲਫਾਸ ਦੀਆਂ ਗੋਲੀਆਂ ਖਾ ਕੇ ਆਪਣੀ ਜਾਨ ਦੇ ਦਿੱਤੀ।
ਇਹ ਕਿੰਨੇ ਕੁ ਟਾਈਮ ਤੋਂ ਤੁਹਾਡਾ ਲੈਣ ਦੇਣਾ?
4-5 ਸਾਲ ਹੋਏ ਨੇ ਜੀ। ਸਾਨੂੰ ਕੋਈ ਜੀਰੀ ਦਾ ਨਹੀਂ ਭੇਤ ਦਿੰਦਾ ਸੀ, ਕੋਈ ਕਣਕ ਦਾ ਨਹੀਂ ਦਿੰਦਾ ਸੀ ਜੀ। ਜੋ ਮਰਜ਼ੀ ਅਸੀਂ ਦੇ ਕੇ ਆਂਦੇ, ਕੋਈ ਪਰਚੀ ਨਹੀਂ ਦਿੰਦਾ ਸੀ ਸਾਨੂੰ।
ਤੇ ਤੁਸੀਂ ਪਹਿਲਾਂ ਕੋਈ ਪੁਲਿਸ ਕੰਪਲੇਨ ਕਰੀ ਸੀਗੀ ਤੁਹਾਡੇ?
ਕਰੀ ਹੈ ਜੀ, 3 ਵਾਰੀ ਜਾਇਆ ਜੀ ਅਸੀਂ ਚੌਂਕੀ 'ਚ, ਸਾਡੀ ਕੋਈ ਸੁਣਵਾਈ ਨਹੀਂ ਕਰਦਾ ਜੀ।
ਕੀ ਨਾਮ ਸੀ ਉਸ ਆੜਤੀਏ ਦਾ?
ਮਹਿੰਦਰ ਆੜਤੀ ਹੈ ਜੀ।
ਮਹਿੰਦਰ ਸੀ?
ਹਾਂਜੀ।
ਕਿੱਦਾਂ ਬਾਂਸਲ ਨੇ ਕਿੱਦਾਂ ਜੀ?
ਮਹਿੰਦਰ ਬਾਂਸਲ ਜੀ।
ਅੱਛਾ, ਮਹਿੰਦਰ ਬਾਂਸਲ ਨੇ। ਹੁਣ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਮੇਰੇ ਬੱਚਿਆਂ ਨੂੰ ਇਹਨਾਂ ਦਾ ਸਿਰ ਤੋਂ ਇਹਨਾਂ ਦਾ ਬਾਪ ਦਾ ਸਾਇਆ ਤਾਂ ਵਗ ਗਿਆ ਜੀ। ਹੁਣ ਮੈਨੂੰ ਇਨਸਾਫ ਚਾਹੀਦਾ ਜੀ। ਮੇਰੇ ਬੱਚੇ ਨਿੱਕੇ ਨਿੱਕੇ ਬੱਚੇ ਨੇ, 2 ਗੁੜੀਆਂ ਨੇ, ਇੱਕ ਮੁੰਡਾ ਮੇਰਾ। ਮੇਰਾ ਹਾਲ ਦੇਖ ਲਓ ਜੀ, ਕੀ ਇੱਥੇ ਮੈਨੇ ਪੈਸੇ ਲਾਏ ਨੇ, ਕੀ ਬਣਾਇਆ ਮੇਰਾ ਦੇਖ ਲਓ ਤੁਸੀਂ, ਆਪ ਦਿਖਦਾ ਸਭ ਕੁਝ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਦੇ ਪਰਿਵਾਰ ਨੂੰ ਤੇ ਮੇਰੇ ਨਗਰ ਅੱਗੇ ਬੇਨਤੀ ਹੈ ਵੀ ਮੇਰੀ ਮੌਤ ਦਾ ਜ਼ਿੰਮੇਵਾਰ ਮਹਿੰਦਰ ਹੋਵੇਗਾ।
ਬਿਨਾਂ ਮਤਲਬ ਤੋਂ ਇਹ ਪੈਸੇ ਲਿਖ ਲਿਖ ਕੇ ਲੋਕਾਂ ਕੋਲ ਕਹਿੰਦਾ ਫਿਰਦਾ, ਮੈਂ 7 ਲੱਖ ਰੁਪਈਆ ਲੈਣਾ, 8 ਲੈਣਾ। ਇਹਨੇ ਕਿਹੜਾ ਮੇਰੀ ਲੱਤ 'ਤੇ ਪੈਸੇ ਲਾਏ? ਮੇਰੀ ਲੱਤ ਟੁੱਟੀ, ਜੇ ਤਾਂ ਇਹਨੇ ਮੈਨੂੰ ਲੱਤ 'ਤੇ ਲੱਖ ਰੁਪਈਆ ਦਿੱਤਾ ਹੋਵੇ ਫਿਰ ਤਾਂ ਗੱਲ ਕਰੇ। ਜੇ ਮੈਂ ਕੋਈ ਕੋਠੀ ਪਾਈ ਹੋਵੇ ਤਾਂ ਦੱਸੇ, ਜੇ ਕੋਈ ਮੈਨੂੰ ਕੋਈ ਪਲਾਟ 'ਚ ਮਦਦ ਦਿੱਤੀ ਹੋਵੇ ਤਾਂ ਦੱਸੇ। ਮੇਰੀ ਮੌਤ ਦਾ ਜ਼ਿੰਮੇਵਾਰ ਇਹ ਹੋਵੇਗਾ ਮਹਿੰਦਰ। ਮੇਰੀ ਮੌਤ ਦੀ ਸਜ਼ਾ ਦਾ ਜ਼ਿੰਮੇਵਾਰ ਇਹ ਹੈ, ਇਹਨੂੰ ਪੂਰੀ ਸਜ਼ਾ ਮਿਲਣੀ ਚਾਹੀਦੀ ਹੈ। ਸਜ਼ਾ ਪੂਰੀ ਮਿਲਣੀ ਚਾਹੀਦੀ ਹੈ ਇਹਨੂੰ। ਮੈਂ ਹੋਸ਼ ਹਵਾਸ ਮੈਂ ਆਪਦਾ ਬਿਆਨ ਦੇ ਰਿਹਾ, ਮੈਂ ਦਵਾਈ ਪੀ ਕੇ ਮਰ ਜਾਣਾ। ਠੀਕ ਹੈ, ਇਹਨੇ ਮੇਰੇ ਸਾਰੇ ਪਿੰਡ ਦੇ ਵਿੱਚ ਮਿੱਟੀ ਪੱਟੀ ਆ। 100 ਜੀ ਇਹਨੇ ਮੇਰੇ ਘਰੇ ਭੇਜਤਾ ਬਿਨਾਂ ਮਤਲਬ ਤੋਂ। 4 ਲੱਖ ਰੁਪਈਆ ਇਹਨੇ ਮੇਰੇ ਖਾਤੇ 'ਚੋਂ ਕਢਾਇਆ ਦੋ ਵਾਰੀ। ਇੱਕ ਵਾਰੀ ਇੱਕ ਦਸ ਕਢਾਇਆ, ਇੱਕ ਵਾਰੀ 2,85,000 ਰੁਪਈਆ ਕਢਾਇਆ। ਠੀਕ ਹੈ, 2 ਲੱਖ ਦੀ ਮੇਰੀ ਜੀਰੀ ਗਈ ਹੋਈ ਦੋ ਟਰਾਲੀਆਂ। ਤੇ ਇਹ ਫਿਰ ਵੀ ਮੈਨੂੰ ਪਰੇਸ਼ਾਨ ਕਰਦਾ, ਮੇਰੇ ਨੰਬਰ ਨੇ ਇਹਦੇ ਕੋਲੇ, ਨੰਬਰਾਂ ਕਰਕੇ ਦਬਕੇ ਮਾਰਦਾ ਬਿਨਾਂ ਮਤਲਬ ਤੋਂ। ਇਹਨੂੰ ਪੂਰੀ ਸਜ਼ਾ ਹੋਣੀ ਚਾਹੀਦੀ ਹੈ।
ਦੇਖ ਸਕਦੇ ਹੋ ਕਿ ਜਿਹੜਾ ਬੀਤੇ ਦਿਨੀ ਤਰਸੇਮ ਸਿੰਘ ਵੱਲੋਂ ਆਪਣੀ ਜੀਵਨ ਲੀਲਾ ਖਤਮ ਕੀਤੀ ਜਾਂਦੀ ਹੈ। ਪਿੱਛੇ ਜਿਹੜੇ ਉਹਨਾਂ ਦੀ ਦੋ ਲੜਕੀਆਂ ਤੇ ਇੱਕ ਜਿਹੜਾ ਲੜਕਾ, ਇਹਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਘਰ ਦੀਆਂ ਜਿਹੜੀਆਂ ਕੰਡੀਸ਼ਨਾਂ ਨੇ, ਅਸੀਂ ਤੁਹਾਨੂੰ ਪਹਿਲਾਂ ਹੀ ਦਿਖਾ ਚੁੱਕੇ ਹਾਂ ਕਿ ਪਰਿਵਾਰ ਦੀ ਜਿਹੜੀ ਹਾਲਤ ਹੈ ਮਾਲੀ ਬਿਲਕੁਲ ਹੀ ਠੀਕ ਠਾਕ ਹੈ ਤੇ ਜਿਹੜੇ ਆੜਤੀਏ ਵੱਲੋਂ ਲਗਾਤਾਰ ਇਹਨਾਂ ਨੂੰ ਟੌਰਚਰ ਕੀਤਾ ਜਾਂਦਾ ਸੀ, ਘਰੇ ਜਿਹੜੇ ਤਰ੍ਹਾਂ ਤਰ੍ਹਾਂ ਦੇ ਵਿਅਕਤੀ ਵੀ ਭੇਜੇ ਜਾਂਦੇ ਸਨ, ਧਮਕਾਇਆ ਜਾਂਦਾ ਸੀ, ਮਾਰਨ ਤੱਕ ਦੀਆਂ ਵੀ ਗੱਲਾਂ ਕਰੀਆਂ ਜਾਂਦੀਆਂ ਸਨ, ਪਰ ਉਸ ਆੜਤੀਏ ਵੱਲੋਂ ਇਹਨਾਂ ਦੇ ਉੱਤੇ ਕਾਫੀ ਜਿਹੜਾ ਅਤਿਆਚਾਰ ਕਰਿਆ ਜਾਂਦਾ ਤੇ ਉਸ ਤੋਂ ਬਾਅਦ ਜਿਹੜੀ ਹੈ ਉਸ ਵਿਅਕਤੀ ਵੱਲੋਂ ਆਪਣੀ ਜਿਹੜੀ ਹੈ ਜੀਵਨ ਲੀਲਾ ਵੀ ਖਤਮ ਕਰ ਲਈ ਜਾਂਦੀ ਹੈ। ਘਰ ਦੇ ਵਿੱਚ ਇਸ ਟਾਈਮ ਜਿਹੜੀ ਹੈ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਦੇਖ ਸਕਦੇ ਹੋ ਕਿ ਜਿਹੜੇ ਨਗਰ ਦੇ ਲੋਕ ਨੇ ਇਸ ਘਰ ਦੇ ਵਿੱਚ ਇਕੱਠੇ ਹੋ ਚੁੱਕੇ ਨੇ। ਕਿਤੇ ਨਾ ਕਿਤੇ ਅਜਿਹੀਆਂ ਜਿਹੜੀਆਂ ਸਰਕਾਰਾਂ ਦੀ ਨਲਾਇਕੀਆਂ ਹਾਲੇ ਤੱਕ ਸਾਹਮਣੇ ਨਜ਼ਰ ਆ ਰਹੀਆਂ ਵੀ ਜਿਹੜੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਜਾਂਦੀ ਹੈ, ਪਰ ਪੁਲਿਸ ਦੇ ਕੋਲ ਵੀ ਜਿਹੜੀ ਹੈ ਤਿੰਨ ਵਾਰ ਕੰਪਲੇਨ ਲਿਖਾਈ ਜਾਂਦੀ ਹੈ, ਹਾਲੇ ਤੱਕ ਜਿਹੜੀ ਹੈ ਕੋਈ ਵੀ ਕਾਰਵਾਈ ਨਾ ਤਾਂ ਕੋਈ ਦਿਖਦੀ ਸਾਹਮਣੇ ਨਜ਼ਰ ਆ ਰਹੀ ਹੈ। ਲਗਾਤਾਰ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਵੀ ਅਪੀਲ ਕਰਾਂਗੇ ਲੋਕਾਂ ਨੂੰ ਕਿ ਅਗਰ ਤੁਹਾਨੂੰ ਕੋਈ ਆੜਤੀਆ ਜਾਂ ਕੋਈ ਵਿਅਕਤੀ ਤੰਗ ਪਰੇਸ਼ਾਨ ਕਰਦਾ ਹੈ ਤਾਂ ਪੁਲਿਸ ਕੋਲ ਜ਼ਰੂਰ ਜਾਓ। ਅਗਰ ਨਹੀਂ ਕੋਈ ਸੁਣਵਾਈ ਹੁੰਦੀ ਤਾਂ ਤੁਸੀਂ ਮੀਡੀਆ ਦੇ ਨਾਲ ਗੱਲਬਾਤ ਇੱਕ ਵਾਰ ਜ਼ਰੂਰ ਕਰਨ ਦੀ ਕੋਸ਼ਿਸ਼ ਕਰੋ। ਤੁਹਾਡਾ ਕੀ ਨਾਮ ਹੈ ਜੀ?
ਸਿੰਦਰ ਕੌਰ ਜੀ।
ਸਿੰਦਰ ਕੌਰ, ਤੁਸੀਂ ਉਹਨਾਂ ਦੀ?
ਦੀਦੀ ਆਂ।
ਅੱਛਾ, ਦੀਦੀ ਹੋ।
ਹਾਂ, ਮੇਰੇ ਵੀਰ ਨੂੰ ਧਮਕੀਆਂ ਮਾਰਦੇ ਤੇ ਉਹ ਆੜਤੀਆ ਜਿਹੜਾ ਮਹਿੰਦਰ ਸਿੰਘ, ਮੇਰੇ ਭਤੀਜੇ ਭਤੀਜੇ ਰੋਲ ਤੇ ਉਹਨੇ। ਉਹ ਮੇਰੇ ਵੀਰ ਨੂੰ ਬੜੀ ਧਮਕੀ ਦਿੱਤੀ ਉਹਨਾਂ ਨੇ। ਉਹ ਅਸੀਂ ਆਪਦਾ ਇਨਸਾਫ ਮੰਗਦੇ ਆ ਮੇਰੇ ਭਤੀਜਿਆਂ ਲਈ। ਮੇਰੀਆਂ ਦੋ ਭਤੀਜੀਆਂ ਨੇ। ਮੇਰੇ ਵੀਰ ਤੇ ਇੰਨਾ ਉਹਨਾਂ ਨੇ ਚੱਟਾ ਲਾਇਆ, 7 ਲੱਖ ਰੁਪਈਆ ਕੱਢ ਦਿੱਤਾ। 7 ਲੱਖ ਗਰੀਬ ਦਾਵੇ ਤੇ ਅਸੀਂ ਕਣਕ ਵੇਚੀ। ਦੋ ਟਰਾਲੀਆਂ ਕਣਕ ਦੀਆਂ ਸਿੱਟੀਆਂ, ਦੋ ਸਿੱਟੀਆਂ ਜੀਰੀ ਦੀਆਂ। 1,80,000 ਮੇਰੇ ਵੀਰ ਦੇ ਖਾਤੇ ਚੋਂ ਕਢਾਇਆ ਉਹਨਾਂ ਨੇ।
ਅੱਛਾ ਜੀ।
ਫਿਰ ਵੀ ਸਾਡੇ ਵੱਲ 7 ਲੱਖ ਰੁਪਈਆ ਕੱਢ ਦਿੱਤਾ ਉਹਨਾਂ ਨੇ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਮੇਰੇ ਵੀਰ ਦੀ ਮੌਤ ਦਾ ਇਨਸਾਫ ਮਿਲਣਾ ਚਾਹੀਦਾ ਵੀਰੇ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਲੱਗਦੇ ਸੀ ਤਰਸੇਮ ਸਿੰਘ ਤੁਹਾਡੇ?
ਮੇਰੇ ਛੋਟੇ ਭਰਾ ਨੇ।
ਤੁਹਾਡੇ ਛੋਟੇ ਭਰਾ ਸੀਗੇ। ਇਹ ਕੀ ਗੱਲਬਾਤ ਸੀ ਜਿਹੜੀ ਉਹਨਾਂ ਨੇ ਆਪਣੀ ਜੀਵਨ ਲੀਲਾ ਖਤਮ ਕਰੀ ਹੈ?
ਉਹਦਾ ਕੋਈ ਆੜਤੀ ਦਾ ਹੀ ਚੱਕਰ ਸੀ।
ਆੜਤੀ ਨਾਲ ਚੱਕਰ ਸੀ?
ਹਾਂ।
ਕਿੰਨਾ ਕੁ ਲੈਣ ਦੇਣ ਸੀਗਾ ਉਹਨਾਂ ਨਾਲ?
ਲੈਣ ਦੇਣ ਤੇ ਕੋਈ ਖਾਸ ਨਹੀਂ ਹੋਈ, ਆੜਤੀ ਦੇ ਹੀ ਕੋਈ ਬੇਈਮਾਨਾ ਸੀ, ਜ਼ਮੀਨ ਉਹਦੇ ਥੱਲੇ ਦਿੱਤੀ ਸੀ। ਪੈਸੇ ਉਹਨੇ ਥੋੜੇ ਜਿਹੇ ਲਏ ਸਨ ਤੇ ਉਨੀ ਕੁ ਫਸਲ ਜਾਂਦੀ ਸੀ, ਉਹਨਾਂ ਕੋ ਠੇਕਾ ਆਉਂਦਾ ਸੀ। ਆਪਣਾ ਗੁਜ਼ਾਰਾ ਉਹ ਮਸ਼ੀਨ ਤੇ ਸੀਜ਼ਨ ਤੇ ਲਾ ਕੇ ਕਰਦਾ ਸੀ। ਨਾ ਹੀ ਉਹਨੇ ਕੋਈ ਕੋਠੀ ਬਣਾਈ, ਨਾ ਹੀ ਉਹਨੇ ਕੋਈ ਪਲਾਟ ਖਰੀਦਿਆ, ਨਾ ਹੀ ਕੋਈ ਸ਼ਰਾਬ ਦਾ ਆਦੀ ਸੀ। ਬਸ ਉਹਨੂੰ ਇਹ ਡਿਸਚਾਰਜ ਕੀਤਾ ਗਿਆ ਆੜਤੀ ਵੱਲੋਂ ਤੇ ਉਹਨੇ ਆਪਣੀ ਜੀਵਨ ਸਾਥ ਖਤਮ ਕਰ ਲਿਆ।
ਤੇ ਕਿੰਨੇ ਕੁ ਟਾਈਮ ਤੋਂ ਮਤਲਬ ਕਿ ਇਹ ਤੰਗ ਪਰੇਸ਼ਾਨ ਹੋ ਰਿਹਾ ਸੀਗਾ?
ਉਹਦਾ ਜੀ ਸਾਨੂੰ ਨਹੀਂ ਪਤਾ ਕਦੋਂ ਹੋ ਰਿਹਾ ਸੀ, ਪਰ ਉਹ ਕਈ ਦਿਨਾਂ ਦਾ ਹੀ ਹੋ ਰਿਹਾ ਸੀ। ਘਰੋਂ ਉਹਨਾਂ ਦੇ ਪਤਾ ਲੱਗ ਰਿਹਾ, ਉਹਦੇ ਘਰ ਵਾਲੀ ਤੋਂ ਪਤਾ ਲੱਗ ਰਿਹਾ ਵੀ ਕਈ ਦਿਨਾਂ ਦਾ ਪਰੇਸ਼ਾਨ ਸੀ।
ਹੁਣ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਮੰਗ ਕਰਨਾ ਚਾਹੁੰਦੇ ਹਾਂ, ਸਾਡਾ ਜੀ ਤਾਂ ਚਲਾ ਗਿਆ, ਇੱਕ ਤਾਂ ਸਾਡੀ ਉਹ ਜ਼ਮੀਨ ਦੇ ਜਿਹੜੇ ਕਾਗਜ਼ ਪੱਤਰ ਨੇ ਵਾਪਸ ਮਿਲ ਜਾਣ ਸਾਨੂੰ, ਤੇ ਬਾਕੀ ਕੋਈ ਬੱਚਿਆਂ ਲਈ ਭਵਿੱਖ ਬਣ ਜੇ, ਉਹਨੂੰ ਸਜ਼ਾ ਹੋ ਜੇ, ਆੜਤੀ ਨੂੰ ਸਜ਼ਾ ਹੋਈ ਜੇ।
ਠੀਕ। ਦੇਖ ਸਕਦੇ ਹੋ, ਜਦੋਂ ਪਰਿਵਾਰ ਦੇ ਜੀਆਂ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹਨਾਂ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਸਾਡਾ ਤਾਂ ਜਿਹੜਾ ਹੁਣ ਘਰ ਦਾ ਜੀ ਹੈ ਉਹ ਚਲਾ ਗਿਆ, ਪਰ ਉਸ ਵਿਅਕਤੀ ਕੋਲ ਸਾਡੀ ਜ਼ਮੀਨ ਦੇ ਕਾਗਜ਼ ਪਏ ਨੇ, ਉਹ ਸਾਨੂੰ ਜਿਹੜੇ ਹੁਣ ਵਾਪਸ ਮਿਲਣੇ ਚਾਹੀਦੇ ਨੇ ਔਰ ਉਸ ਆੜਤੀ ਦੇ ਉੱਪਰ ਜਿਹੜੀ ਹੈ ਕਾਰਵਾਈ ਵੀ ਹੋਣੀ ਚਾਹੀਦੀ ਹੈ। ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਅਗਰ ਤੁਹਾਨੂੰ ਕੋਈ ਵਿਅਕਤੀ ਪੈਸੇ ਦੀ ਖਾਤਰ ਕੋਈ ਤੰਗ ਪਰੇਸ਼ਾਨ ਕਰਦਾ ਹੈ ਤਾਂ ਤੁਸੀਂ ਜ਼ਰੂਰ ਪੁਲਿਸ ਨੂੰ ਇਤਲਾਹ ਦਿਓ। ਅਗਰ ਪੁਲਿਸ ਵੀ ਤੁਹਾਡੀ ਨਹੀਂ ਸੁਣਦੀ ਤਾਂ ਤੁਸੀਂ ਜਿਹੜਾ ਹੈ ਮੀਡੀਆ ਦੇ ਨਾਲ ਸੰਪਰਕ ਕਰੋ, ਜਿੰਨਾ ਹੋ ਸਕਦਾ ਅਸੀਂ ਤੁਹਾਡੀ ਓਨੀ ਜਿਹੜੀ ਹੈ ਹੈਲਪ ਵੀ ਕਰਾਂਗੇ। ਫਿਲਹਾਲ ਦਿਓ ਇਜਾਜ਼ਤ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana.